ਤੇ ਦੋਸਤੋ, ਇਸ ਟਾਈਮ ਸਾਡੇ ਨਾਲ ਸਾਡੇ ਗੁਰਦਾਸਪੁਰ ਦੇ MLA ਸਾਹਿਬ ਬਰਿੰਦਰਮੀਤ ਸਿੰਘ ਪਾਹੜਾ ਜੀ ਵੀ ਪਹੁੰਚ ਗਏ ਨੇ ਬਲੱਡ ਡੋਨੇਸ਼ਨ ਦੇ ਵਿੱਚ। ਅ, ਦੋ ਗੱਲਾਂ ਇਹਨਾਂ ਦੇ ਨਾਲ ਵੀ ਕਰ ਲੈਂਦੇ ਹਾਂ। ਸਰ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਜੀ।
Thank you ਜੀ, thank you.
Sir, ਅੱਜ ਦੇ ਬਲੱਡ ਡੋਨੇਟ ਬਾਰੇ ਤੁਸੀਂ ਕੀ ਕਹਿਣਾ?
ਦੇਖੋ, ਅੱਜ ਬਲੱਡ ਡੋਨਰ ਸੁਸਾਇਟੀ ਗੁਰਦਾਸਪੁਰ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਖੱਤਰੀ ਭਵਨ ਅ, ਗੁਰਦਾਸਪੁਰ ਦੇ ਵਿੱਚ ਇੱਕ ਸੌ ਬਾਈਵਾਂ ਵਿਸ਼ਾਲ ਖੂਨਦਾਨ ਕੈਂਪ ਇਹਨਾਂ ਵੱਲੋਂ ਲਵਾਇਆ ਗਿਆ। ਔਰ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਇਹ ਹੋਰ ਵੀ ਜਿਹੜੇ ਅ, ਅਲੱਗ-ਅਲੱਗ ਸ਼ਹਿਰਾਂ ਤੋਂ, ਬਹੁਤ ਦੂਰ-ਦੂਰ ਤੋਂ ਇੱਥੇ ਜਿਹੜੀਆਂ ਸੰਸਥਾਵਾਂ ਪਹੁੰਚੀਆਂ ਨੇ, ਇਹਦੇ ਨਾਲ ਇਹ ਹੁੰਦਾ ਕਿ ਕੱਲ੍ਹ ਨੂੰ ਉਹ ਉੱਥੇ ਕੈਂਪ ਲਾਉਣਗੇ, ਉੱਥੇ ਪਹੁੰਚਣਗੇ ਔਰ ਇਹਦੇ ਨਾਲ ਉਤਸ਼ਾਹ ਵੱਧਦਾ। ਔਰ ਜਿਵੇਂ ਇੱਥੇ ਮੈਂ ਹੁਣੇ ਮਿਲਿਆ, ਸਮਰਾਲੇ ਤੋਂ ਵੀ ਆਏ ਨੇ, ਮੁਕੇਰੀਆਂ ਤੋਂ ਵੀ ਆਏ ਨੇ, ਅਲੱਗ-ਅਲੱਗ ਸ਼ਹਿਰਾਂ ਤੋਂ ਆਏ ਨੇ ਔਰ ਨੱਬੇ ਸੁਸਾਇਟੀਆਂ ਆਈਆਂ। ਔਰ ਇਹ ਬਹੁਤ ਵੱਡਾ ਉਪਰਾਲਾ ਆ ਕਿ ਨੱਬੇ ਸੁਸਾਇਟੀਆਂ ਇੱਕ ਮੰਚ ਤੇ ਇਕੱਠੇ ਹੋ ਕੇ ਤੇ ਇਹ ਕੰਮ ਕਰ ਰਹੀਆਂ। ਸੋ ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਹਨਾਂ ਨਾਲ ਜੁੜਨਗੇ ਔਰ ਜਿਹੜੇ ਲੋੜਵੰਦ ਆ ਉਹਨਾਂ ਨੂੰ ਸਮੇਂ-ਸਮੇਂ ਸਿਰ ਤੇ, ਅ, ਕਈ ਵਾਰ ਮੈਂ ਹੁਣੇ ਪੁੱਛ ਰਿਹਾ ਸੀਗਾ, ਕਈਆਂ ਨੇ ਤੇ ਬਹੁਤ ਵਾਰ ਅ, ਜਿਹੜਾ ਬਲੱਡ ਡੋਨੇਟ ਕੀਤਾ ਔਰ ਕਈ ਗਰੀਬ ਲੋਕ ਆ ਜਿਹੜੇ ਅਫੋਰਡ ਨਹੀਂ ਕਰ ਸਕਦੇ ਜਾਂ ਅ, ਜਿਨ੍ਹਾਂ ਨੂੰ ਬਲੱਡ ਪਤਾ ਹੀ ਨਹੀਂ ਵਿਚਾਰਿਆਂ ਨੂੰ, ਕੋਈ ਟਰੀਟ ਵੀ ਨਹੀਂ ਕਰਦਾ ਹਸਪੀਟਲਸ ਦੇ ਵਿੱਚ, ਔਰ ਉਹਨਾਂ ਵਾਸਤੇ ਮੈਂ ਇਹ ਸਮਝਦਾ ਕਿ ਇਹ ਅ, ਜਿਹੜੀਆਂ ਸੁਸਾਇਟੀਆਂ ਨੇ ਇਹ ਫਰਿਸ਼ਤੇ ਨੇ, ਕਿਉਂਕਿ ਜਦੋਂ ਇਹਨਾਂ ਨੂੰ ਇੱਕ ਕਾਲ ਆਉਂਦੀ ਆ ਔਰ ਇਹ ਆਪਣਾ ਇਨਸਾਨੀਅਤ ਦਾ ਫਰਜ਼ ਨਿਭਾਉਂਦੇ ਹੋਏ ਉਸ ਗਰੀਬ ਦੀ ਮਦਦ ਕਰਦੇ ਆ। ਸੋ ਬੜੀ ਖੁਸ਼ੀ ਆ ਕਿ ਮੈਨੂੰ ਵੀ ਅੱਜ ਇਸ ਪ੍ਰੋਗਰਾਮ ਦੇ ਵਿੱਚ ਬਤੌਰ ਮੁੱਖ ਮਹਿਮਾਨ ਪਹੁੰਚਣ ਦਾ ਮੌਕਾ ਮਿਲਿਆ ਔਰ ਬੜਾ ਅੱਛਾ ਲੱਗਾ ਕਿ ਨੱਬੇ ਸੁਸਾਇਟੀਆਂ ਇੱਥੇ ਪਹੁੰਚੀਆਂ ਨੇ। ਔਰ ਆਉਣ ਵਾਲੇ ਸਮੇਂ 'ਚ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਨਾਲ ਹੋ- ਵੱਧ ਤੋਂ ਵੱਧ ਹੋਰ ਲੋਕ ਜੁੜਨ ਔਰ ਇਸੇ ਤਰੀਕੇ ਨਾਲ ਇਹ ਸਮਾਜ ਦੀ ਸੇਵਾ ਕਰਦੇ ਰਹਿਣ।
ਅ, ਸਰ, ਗੁਰਦਾਸਪੁਰ ਨੂੰ ਤੁਹਾਡੀਆਂ ਬਹੁਤ ਸਾਰੀਆਂ ਦੇਣਾਂ ਨੇ। ਬਤੌਰ MLA ਗੁਰਦਾਸਪੁਰ ਦੇ ਵਿੱਚ ਤੁਸੀਂ ਕੰਮ ਕੀਤੇ, ਉਹ ਕੰਮ ਤੁਹਾਨੂੰ ਅ, ਜਿਹੜੇ ਕੀਤੇ ਨੇ ਉਹ ਪਬਲਿਕ ਨੂੰ ਵੀ ਲੱਭੇ। ਉਸ ਤੋਂ ਬਾਅਦ ਤੁਹਾਨੂੰ ਵੀ ਪਤਾ ਲੱਗ ਗਿਆ ਕਿ ਪਬਲਿਕ ਤੁਹਾਨੂੰ ਕਿੰਨਾ ਪਿਆਰ ਕਰਦੀ ਹੈ। ਜਦੋਂ ਸਾਡੇ ਸੁਖਜਿੰਦਰ ਸਿੰਘ ਰੰਧਾਵਾ ਜੀ ਐਮਪੀ ਦੀ ਸੀਟ ਜਿੱਤ ਕੇ ਗਏ ਨੇ, ਬਹੁਤ ਸਾਰੀਆਂ ਮੱਲਾਂ ਮਾਰਦੇ ਆ। ਇਹਨਾਂ 'ਚ ਮੈਂ ਇੱਕ ਅ, ਛੋਟਾ ਜਿਹਾ ਸਵਾਲ ਕਰਨ ਦੀ ਕੋਸ਼ਿਸ਼ ਕਰਾਂਗਾ ਕਿ ਕਿੱਡਾ ਵੱਡਾ ਬਲੱਡ ਬੈਂਕ ਸਾਡੇ ਗੁਰਦਾਸਪੁਰ ਦੇ ਅੱਜ ਅ, ਕੈਂਪ ਦੇ ਥਰੂ ਜਿਹੜਾ ਜਾ ਰਿਹਾ ਆ, ਪਰ ਜਦੋਂ ਅਸੀਂ ਸਰਕਾਰੀ ਹਸਪੀਟਲ 'ਚ ਪਹੁੰਚਦੇ ਹਾਂ, ਉੱਥੇ ਜਾ ਕੇ ਬਿਲਕੁਲ ਨਾ ਕਰ ਦਿੱਤੀ ਜਾਂਦੀ ਵੀ ਬਲੱਡ ਹੈ ਹੀ ਨਹੀਂ। ਇਹਨਾਂ ਦੇ ਰੀਜ਼ਨ ਕੀ ਹੈਗੇ ਨੇ?
ਦੇਖੋ, ਮੈਂ <clears throat> ਕੋਈ ਪੋਲੀਟੀਕਲ ਗੱਲ ਇਸ ਪਲੇਟਫਾਰਮ ਤੇ ਨਹੀਂ ਕਰਨਾ ਚਾਹੁੰਦਾ, ਬਟ ਬਦਕਿਸਮਤੀ ਇਸ ਗੱਲ ਦੀ ਆ ਕਿ ਅੱਜ ਜੋ ਸਰਕਾਰੀ ਹਸਪੀਟਲ ਦੋ ਹਜ਼ਾਰ ਅ, ਜਦੋਂ ਬਾਈ ਦੇ ਵਿੱਚ ਮੈਂ ਛੱਡ ਕੇ ਗਿਆ, ਮੇਰੀ ਟੈਨਿਓਰ ਦੇ ਵਿੱਚ ਸਰਕਾਰੀ ਹਸਪੀਟਲ ਨੂੰ ਪੰਜਾਹ ਲੱਖ ਰੁਪਇਆ ਇਨਾਮ ਮਿਲਿਆ ਸੀਗਾ। ਔਰ ਅੱਜ ਮੈਂ ਪਿੱਛੇ ਜਿਹੇ ਜਾ ਕੇ ਆਇਆ ਕਿਸੇ ਦਾ ਪਤਾ ਲੈਣ, ਮਹੀਨਾ ਡੇਢ ਹੋਇਆ ਹਸਪੀਟਲ ਦੇ ਵਿੱਚ, ਔਰ ਜਿਹੜੇ ਉਹਨਾਂ ਦੇ ਰੈਂਪ ਨੇ ਜਿੱਥੋਂ ਦੀ ਮਰੀਜ਼ ਚੜ੍ਹਦੇ ਨੇ, ਔਰ ਮੈਂ ਕਹਿੰਦਾ ਕਿ ਇੰਨੇ ਮਾੜੇ ਹਾਲਾਤ ਉਸ ਹਸਪੀਟਲ ਦੇ ਹੋ ਚੁੱਕੇ ਆ ਕਿ ਵੇਖ ਕੇ ਰੋਣਾ ਆਇਆ ਕਿ ਮੈਂ ਇਹ ਹਸਪੀਟਲ ਕਿਵੇਂ ਦਾ ਛੱਡ ਕੇ ਗਿਆ ਸੀਗਾ। ਔਰ ਅੱਜ ਉੱਥੇ ਲੋਕਾਂ ਨੇ ਅ, ਬਾਥਰੂਮ ਅ, ਕੀਤੇ ਹੋਏ ਆ, ਪਲੈ- ਅ, ਜਿਹੜਾ ਰੈਂਪ ਆ ਉਹਦੇ ਉੱਤੇ ਵੀ। ਔਰ ਮੈਂ ਸਮਝਦਾ ਕਿ ਮਤਲਬ ਇੱਕ ਵਾਰੀ ਤੁਸੀਂ ਵੈਸੇ ਮੈਂ ਜਾ ਕੇ ਦੇਖਿਓ, ਮੈਨੂੰ ਲੱਗਦਾ ਹੀ ਨਹੀਂ ਕਿ ਉਹ ਹਸਪੀਟਲ ਰਿਹਾ। ਔਰ ਇਹਦੇ ਚ ਅ, ਜਿਹੜੀ ਨਲਾਇਕੀ ਆ ਇਹ ਜਿਹੜੇ ਹੁੰਦੇ ਆ ਲੀਡਰ ਮੌਕੇ ਦੇ, ਉਹਨਾਂ ਦੀ ਵੀ ਹੁੰਦੀ ਆ, ਕਿਉਂਕਿ ਮੇਰਾ ਜਦੋਂ ਗਵਰਨਮੈਂਟ ਦੇ ਵਿੱਚ ਸੀਗਾ, ਮੈਂ ਰਾਤ ਬਾਰਾਂ ਵਜੇ ਵੀ ਚਲਿਆ ਜਾਂਦਾ ਸੀ ਹਸਪੀਟਲ, ਰਾਤ ਇੱਕ ਵਜੇ ਵੀ ਚਲਿਆ ਜਾਂਦਾ ਸੀ ਜਦੋਂ ਕਿਸੇ ਦਾ ਫੋਨ ਆਉਂਦਾ ਸੀਗਾ, ਤੇ ਪਟਕਾ ਬੰਨ੍ਹ ਕੇ ਸਿਰਹਾਣੇ ਫੋਨ ਰੱਖਿਆ ਹੁੰਦਾ ਸੀਗਾ ਔਰ ਉਸੇ ਵੇਲੇ ਪਹੁੰਚਦੇ ਸੀ। ਔਰ ਡਾਕਟਰਾਂ ਨੂੰ, ਸਾਰੇ ਅਫਸਰਾਂ ਨੂੰ ਇਹ ਪਤਾ ਸੀਗਾ ਕਿ MLA Gurdaspur ਮੌਕੇ ਤੇ ਆ ਜਾਂਦੇ ਆ, ਤੇ ਇਸ ਕਰਕੇ ਉਹ ਹਸਪੀਟਲ ਵੱਲ ਧਿਆਨ ਵੀ ਦਿੰਦੇ ਸੀ, ਸਫਾਈ ਵੀ ਰੱਖਦੇ ਸੀ। ਔਰ ਅੱਜ ਜਾਂ ਤੇ ਮੈਨੂੰ ਲੱਗਦਾ ਕਿ ਹੁਣ ਉਹਨਾਂ ਫੋਨ ਚੁੱਕਦੇ ਹੀ ਨਹੀਂਗੇ ਜਿਹੜੇ ਲੀਡਰ ਹੁੰਦੇ ਨੇ, ਤੇ ਅਪਰੋਚ ਵੀ ਲੋਕ ਨਹੀਂ ਕਰਦੇ। ਜਿਹੜਾ ਤੁਸੀਂ ਪਿਆਰ ਦੀ ਗੱਲ ਕੀਤੀ ਆ, ਲੋਕ ਪਿਆਰ ਕਰਦੇ ਆ, ਤੇ ਇਹ ਦੂਜੀ ਵਾਰ ਵੀ ਜਿੱਤਿਆ ਤੇ ਹੁਣ ਜਿਹੜੀ ਐਮਪੀ ਦੀ ਇਲੈਕਸ਼ਨ ਹੋਇਆ ਤੀਜੀ ਵਾਰ ਵੀ ਜਿੱਤਿਆ, ਸ਼ਹਿਰ 'ਚੋਂ ਵੀ ਜਿੱਤਿਆ, ਪਿੰਡਾਂ 'ਚੋਂ ਵੀ ਜਿੱਤਿਆ। ਸੋ ਇਹ ਪਿਆਰ ਦੀ ਨਿਸ਼ਾਨੀ ਹੈ। ਜੇ ਅੱਜ ਇਹਨਾਂ ਨੇ ਮੈਨੂੰ ਬੁਲਾਇਆ, ਮੈਂ ਸਰਕਾਰ 'ਚ ਨਹੀਂ ਆ, ਪਰ ਬਤੌਰ MLA ਇਹਨਾਂ ਬੁਲਾਇਆ, ਪਰ MLA ਨਾਲੋਂ ਵੱਧ ਮੈਂ ਇਹਨਾਂ ਦਾ ਭਰਾ ਆ। ਇਹ ਜਦੋਂ ਵੀ ਕਿਤੇ ਆਵਾਜ਼ ਮਾਰਦੇ, ਅੱਜ ਮੇਰੀ ਸਾਰੀ ਫੈਮਿਲੀ ਕਿਤੇ ਗਈ ਹੋਈ ਆ, ਇਹਨਾਂ ਨੂੰ ਪਤਾ, ਪਰ ਮੈਂ ਇਹਨਾਂ ਨੂੰ ਕਮਿਟਮੈਂਟ ਕੀਤੀ ਸੀ ਕਿ ਮੈਂ ਇਕੱਲਾ ਡਰਾਈਵ ਕਰਕੇ ਚਲਾ ਜਾਵਾਂਗਾ, ਕੱਲ੍ਹ ਮੈਂ ਅਟੈਂਡ ਕਰਕੇ ਜਾਊਂਗਾ। ਗੱਡੀ 'ਚ ਸਮਾਨ ਰੱਖਿਆ, ਕੋਈ ਗਨਮੈਨ ਨਾਲ ਨਹੀਂ ਜਾਣਾ, ਆਪੇ ਡਰਾਈਵ ਕਰਕੇ ਹੁਣ ਮੈਂ ਜਾਣਾ ਜਿੱਥੇ ਜਾਣਾ। ਸੋ ਇਸ ਕਰਕੇ ਪਿਆਰ ਦੀ ਜਿੱਥੇ ਗੱਲ ਆ ਜਾਏ ਉੱਥੇ ਮੇਰੇ ਲਈ ਭਾਵੇਂ ਮੇਰੇ ਇਲਾਕੇ ਦਾ ਬੰਦਾ ਜਾਨ ਮੰਗ ਲੇ, ਮੇਰੀ ਜਾਨ ਹਾਜ਼ਰ ਆ ਇਲਾਕੇ।
ਸਰ ਸਰ ਤੁਸੀਂ ਇੱਕ ਗਲਤ ਗੱਲ ਕਹਿ ਦਿੱਤੀ ਵੀ ਮੈਂ ਸਰਕਾਰ ਨਹੀਂ, ਪਰ ਇਹਨਾਂ ਦੀ ਧੜਕਣਾਂ ਦੇ ਵਿੱਚ ਤੁਸੀਂ ਸਰਕਾਰ ਹੋ, ਕਿਉਂਕਿ ਤਾਂ
ਮੈਂ ਮੈਂ ਦੱਸਣਾ ਚਾਹੁੰਦਾ ਵੀ ਇਹਨਾਂ ਵਾਸਤੇ ਤੇ ਮੈਂ ਇਹਨਾਂ ਦਾ MLA ਵੀ ਆ, ਭਰਾ ਵੀ ਆ, ਸਾਰਾ ਕੁਝ। ਮੈਂ ਇਸ ਕਰਕੇ ਕਿਹਾ ਕਿ ਮੈਂ ਸਰਕਾਰ ਨਹੀਂ, ਕਿਉਂਕਿ ਇਸ ਸਰਕਾਰ 'ਚ ਮੈਂ ਲੋਕਾਂ ਕੋਲ ਕੁੱਟ ਨਹੀਂ ਖਾਣੀ।
ਸਰ, ਇੱਕ ਨਿੱਕਾ ਜਿਹਾ ਸਵਾਲ ਹੋਰ, ਜਿਵੇਂ ਕਿ ਤੁਸੀਂ ਕਿਹਾ ਵੀ ਹਸਪੀਟਲ ਦੇ ਹਾਲਾਤ ਜਿਹੜੇ ਆ ਬੱਤਰ ਹੋ ਗਏ ਜਦੋਂ ਸਮੇਂ ਦੀਆਂ ਸਰਕਾਰਾਂ ਨੇ ਉਧਰ ਧਿਆਨ ਹੀ ਨਹੀਂ ਦਿੱਤਾ। ਇਸੇ ਤਰ੍ਹਾਂ ਸਾਰੇ ਗੁਰਦਾਸਪੁਰ ਨੂੰ ਪਤਾ ਵੀ ਬੱਸ ਸਟੈਂਡ ਦੀ ਦੇਣ ਕਿੱਦੀ ਹੈ, ਕਿਸ ਨੇ ਕੀਤਾ ਸਟਾਰਟ। ਉਹਦੇ ਵਿੱਚ ਮੈਂ ਪਿਛਲੇ ਦਿਨ ਇੱਕ ਵੀਡੀਓ ਦਿਖਾਇਆ ਸੀ ਜਿਹਦੇ 'ਚ ਕੰਧਾਂ ਬਹਿ ਗਈਆਂ, ਵੱਡੀਆਂ ਵੱਡੀਆਂ ਤਰੇੜਾਂ ਜਿਹੜੀਆਂ ਨੇ ਬੱਸ ਸਟੈਂਡ ਨੂੰ ਆ ਚੁੱਕੀਆਂ ਨੇ। ਇਹ ਵੀ ਸ਼ਾਇਦ ਇਸੇ ਚੀਜ਼ ਦੀ ਨਲਾਇਕੀ ਹੈ ਵੀ ਮਹੂਰਤ ਕੋਈ ਹੋਰ ਕਰ ਗਿਆ ਤੇ ਹੁਣ ਸ਼ਾਇਦ ਮੁਸ਼ਕਲ ਆ।
ਇਹਦੇ 'ਚ ਗੱਲ ਇਹ ਆ ਕਿ ਜਦੋਂ ਜਿਹੜੀ ਵੀ ਕੋਈ ਚੀਜ਼ ਬਣਦੀ ਆ ਨਾ, ਜਦੋਂ ਨਵੀਂ ਬਣਦੀ ਆ, ਉਹਦੇ ਵਿੱਚ ਕਿਸੇ ਤੇ ਕੰਸਟਰਕਸ਼ਨ ਦੇ ਸਮੇਂ ਜੇ ਕੋਈ ਕਮੀ ਰਹੀ ਆ ਤਾਂ ਉਹਨੂੰ ਹੁਣ ਫਰਜ਼ ਬਣਦਾ ਇੰਪਰੂਵਮੈਂਟ ਟਰਸਟ ਦਾ ਟੇਕ ਕੇਅਰ ਕਰਨ ਦਾ, ਕਿਉਂਕਿ ਉਹ ਚਿੱਟਾ ਹਾਥੀ ਨਹੀਂ ਆ, ਉਹ ਰੈਵਨਿਊ ਦੇ ਰਿਹਾ ਆ। ਸੌ ਕਰੋੜ ਰੁਪਇਆ ਰੈਵਨਿਊ ਬੱਸ ਸਟੈਂਡ ਨੇ ਦਿੱਤਾ, ਜਿਹੜੀ ਆ ਹੁਣ ਪਿੱਛੇ ਆਕਸ਼ਨ ਹੋਈਆਂ ਨੇ, ਉਹ ਬੱਸ ਸਟੈਂਡ ਕਰਕੇ ਸੌ ਕਰੋੜ ਰੁਪਇਆ ਵਟਿਆ ਗਿਆ। ਤੇ ਜੇ ਉਹ ਚਿੱਟਾ ਹਾਥੀ ਹੋਵੇ ਫਿਰ ਤੇ ਗੁਨਾਹਗਾਰ ਹੋਵੇ ਪਾੜਾ। ਸੌ ਕਰੋੜ ਜਿਸ ਚੀਜ਼ ਨੇ ਵੱਟ ਕੇ ਦਿੱਤਾ ਔਰ ਸਾਲਾਨਾ ਤਿੰਨ ਤੋਂ ਪੰਜ ਕਰੋੜ ਰੁਪਇਆ ਉਹਨੇ ਰੈਵਨਿਊ ਦੇਣਾ, ਤੇ ਤੁਸੀਂ ਸਾਲ ਦਾ ਦਸ ਵੀਹ ਲੱਖ ਕਰਕੇ ਉਹਨੂੰ ਰਿਪੇਅਰ ਕਰਕੇ ਤੇ ਉਹਨੂੰ ਸੋਹਣਾ ਬਣਾਓ। ਅਜੇ ਤੱਕ ਜਿਹੜੀ ਚੀਜ਼ ਮੈਂ ਬਣਾਉਣੀ ਚਾਹੁੰਦਾ ਸੀ ਉਹ ਤਾਂ ਉਹਨਾਂ ਬਣਾਈ ਨਹੀਂ, ਜਿੰਨਾ ਮੈਂ ਬਣਾਇਆ ਓਨਾ ਛੱਡ ਗਿਆ, ਬਾਕੀ ਫੇਰ ਮੇਰੀ ਕਿਸਮਤ 'ਚ ਲਿਖਿਆ ਜਿਹੜਾ ਸਮਾਂ ਆਏਗਾ ਫਿਰ ਇਹ ਤੋਂ ਸੋਹਣਾ ਕਰਾਂਗਾ ਕੰਮ।
ਬਹੁਤ ਵਧੀਆ ਜੀ, ਬਹੁਤ ਵਧੀਆ ਸਰ। ਇੱਥੇ ਕਿ ਪੂਰੇ ਕੈਂਪ ਦੇ ਵਿੱਚ ਨੌਜਵਾਨ ਤਬਕਾ ਦੇਖਿਆ ਗਿਆ, ਬਹੁਤ ਸਾਰੇ ਨੌਜਵਾਨਾਂ ਨੇ ਖੂਨਦਾਨ ਕੀਤਾ। ਇੱਥੇ ਸਾਡੇ ਨਾਲ ਇੱਕ ਬਜ਼ੁਰਗ ਵੀ ਨੇ ਜਿਨ੍ਹਾਂ ਨੇ ਆਪਣੇ ਵੱਲੋਂ ਜਿਹੜਾ ਆ ਖੂਨਦਾਨ ਕੀਤਾ ਹੈ। ਇਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਇਸ ਉਮਰ ਦੇ ਵਿੱਚ ਵੀ ਐਡਾ ਵੱਡਾ ਜਜ਼ਬਾ ਲੈ ਕੇ ਜਿਹੜਾ ਆ ਬਲੱਡ ਕੈਂਪ ਦੇ ਵਿੱਚ ਜਿਹੜਾ ਪਹੁੰਚੇ ਨੇ ਤੇ ਇਹਨਾਂ ਨੇ ਆਪਣੇ ਵੱਲੋਂ ਵੀ ਜਿਹੜਾ ਆ ਖੂਨਦਾਨ ਕੀਤਾ। ਨਮਸਕਾਰ ਅੰਕਲ ਜੀ।
ਮੈਂ ਹੀਰਾ ਅਰੋੜਾ, ਚਿਨਮੇ ਮਿਸ਼ਨ ਗੁਰਦਾਸਪੁਰ ਦਾ ਪ੍ਰਧਾਨ ਹਾਂ। ਮੈਨੂੰ ਇੱਥੇ ਆ ਕੇ ਅੱਜ ਬਹੁਤ ਹੀ ਖੁਸ਼ੀ ਹੋਈ ਹੈ ਕਿ ਇੱਕ ਸੌ ਬਾਈਵਾਂ ਬਲੱਡ ਡੋਨੇਸ਼ਨ ਕੈਂਪ ਇਹਨਾਂ ਨੇ ਲਗਾਇਆ ਹੈ ਔਰ ਸੈਂਕੜੇ ਲੋਕਾਂ ਨੇ ਇੱਥੇ ਖੂਨਦਾਨ ਕੀਤਾ। ਖੂਨਦਾਨ ਮੈਂ ਵੀ ਕੀਤਾ ਹੋਇਆ ਪੈਂਤੀ ਵਾਰੀ, ਉਹ ਵੀ ਸ਼ੁਰੂਆਤ ਸੇ, ਬਾਅਦ 'ਚ ਮੇਰੇ ਬਿਮਾਰੀ ਕਰਕੇ ਮੈਂ ਖੂਨ ਨਹੀਂ ਸੀ ਦੇ ਸਕਿਆ। ਬਲੱਡ ਬੈਂਕ ਸੁਸਾਇਟੀ ਦੇ ਬਾਰੇ ਮੈਂ ਦੱਸਣਾ ਚਾਹੁੰਦਾ ਕਿ ਇਹ ਸ਼ੁਰੂਆਤ ਸਾਡੇ ਵੇਲੇ ਹੋਈ ਸੀ, ਕਦੋਂ ਕਿ ਰੋਟਰੀ ਕਲੱਬ ਗੁਰਦਾਸਪੁਰ ਨੇ ਇੱਕ ਫਰਿੱਜ ਹਸਪੀਟਲ ਨੂੰ ਦੇ ਕੇ ਇੱਥੇ ਬਲੱਡ ਬੈਂਕ ਸੁਸਾਇਟੀ ਦਾ ਸ਼ੁਰੂਆਤ ਕੀਤੀ ਸੀ। ਇਹਦੀ ਪ੍ਰੇਰਨਾ ਮਿਲੀ ਸੀ ਸਾਨੂੰ ਡਾਕਟਰ ਜੌਲੀ, ਜਿਹੜੇ ਕਿ ਚੰਡੀਗੜ੍ਹ ਡਾਇਰੈਕਟਰ ਹੁੰਦੇ ਸੀ ਸਿਵਲ ਹਸਪੀਟਲ ਦੇ, ਔਰ ਉਹ ਬਲੱਡ ਬੈਂਕ ਸੁਸਾਇਟੀ ਨੂੰ ਉੱਥੋਂ ਦੇ ਦੇਖਦੇ ਸੀ। ਮਿਸਿਸ ਸਰੂਪ ਕਿਸ਼ਨ ਵੀ ਉੱਥੇ ਹੁੰਦੇ ਸੀ, ਜਿਹੜੇ ਕਿ ਗੁਰਦਾਸਪੁਰ ਨੂੰ ਬਿਲੋਂਗ ਕਰਦੇ ਸੀ। ਉਹਨਾਂ ਦੀ ਪ੍ਰੇਰਨਾ ਨਾਲ ਹੀ ਅਸੀਂ ਇੱਥੇ ਸੁਸਾਇਟੀ ਖੁੱਲ੍ਹੀ। ਇਹ ਸੁਸਾਇਟੀ ਬਹੁਤ ਪੁਰਾਣੀ ਹੈ, ਲੇਕਿਨ ਆਸਤਾ ਆਸਤਾ ਕਰਦੇ ਹੋਏ ਅੱਜ ਸੱਠ ਸਾਲਾਂ ਬਾਅਦ ਮੈਨੂੰ ਬਹੁਤ ਖੁਸ਼ੀ ਹੁੰਦੀ ਪਈ ਹੈ ਕਿ ਇਹਦੇ ਬੜੇ ਜ਼ਿਆਦਾ ਮੈਂਬਰ ਬਣ ਚੁੱਕੇ ਹੈ ਔਰ ਅੱਗੇ ਵੀ ਜੇ ਇਸ ਤਰ੍ਹਾਂ ਕੰਮ ਕਰਦੇ ਰਹੇ, ਹੋਰ ਵੀ ਮੈਂਬਰ ਆ ਜਾਣਗੇ, ਕਿਉਂਕਿ ਖੂਨਦਾਨ ਸਭ ਤੋਂ ਵੱਡਾ ਦਾਨ ਹੈ। ਇਹ ਖੂਨ ਆਪਣੇ ਆਪ ਹੀ ਅੰਦਰ ਬਣਦਾ ਹੈ, ਨਾ ਖਰੀਦਿਆ ਜਾ ਸਕਦਾ ਹੈ, ਨਾ ਕਿਸੇ ਕੋਲੋਂ ਲਿੱਤਾ ਜਾ ਸਕਦਾ, ਸਿਵਾਏ ਹਿਊਮਨ ਬਾਡੀ ਤੋਂ। ਔਰ ਇਹ ਜਿਹੜਾ ਦਾਨ ਕਰਦੇ ਨੇ, ਇਹ ਇੱਕ ਕਿਸਮ ਦਾ ਬਚਾਉਣ ਲਈ ਕਰਦੇ ਨੇ। ਉਹਨਾਂ ਨੂੰ ਮੈਂ ਮੁਬਾਰਕ ਦਿੰਦਾ ਔਰ ਉਮੀਦ ਕਰਨਾ ਇਹ ਬਲੱਡ ਬੈਂਕ ਸੁਸਾਇਟੀ ਅੱਗੇ ਵੱਧਦੀ ਰਹੇ। ਧੰਨਵਾਦ।
ਅ, ਬਹੁਤ ਵਧੀਆ ਅ, ਜਿਹੜੀਆਂ ਗੱਲਾਂ ਦੇ ਨਾਲ ਅੰਕਲ ਉਹਨਾਂ ਨੇ ਕਿਹਾ ਕਿ ਬਲੱਡ ਜਿਹੜਾ ਆ ਦਾਨ ਕਰਨਾ, ਕਿਸੇ ਦੀ ਜਾਨ ਬਚਾਉਣਾ ਬਹੁਤ ਵਧੀਆ ਉਪਰਾਲਾ ਆ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਅੱਜ ਇੱਥੇ ਬਹੁਤ ਸਾਰੇ ਜਿਹੜੇ ਲੋਕ ਆ ਉਹ ਬਲੱਡ ਡੋਨੇਟ ਕਰਨ ਦੇ ਲਈ ਪਹੁੰਚੇ ਹੋਏ ਨੇ। ਤੁਸੀਂ ਦੇਖਦੇ ਪਏ ਹੋ ਮੇਰਾ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਸੰਜੀਵ ਬਾਵਾ ਦੇ ਨਾਲ।